ਤੇ ਮੇਰੇ ਤਾਂ ਆਪ ਵੈਸੇ ਬਹੁਤ, ਮੇਰੇ ਬਹੁਤ ਪੈਂਦੀਆਂ ਰਹੀਆਂ, ਕਿਉਂਕਿ ਮੈਂ ਗੋਲੀਆਂ ਬਹੁਤ ਖੇਡਦਾ ਸੀ, ਫੋਟੋਆਂ ਬਹੁਤ ਖੇਡਦਾ ਸੀ, ਪਤੰਗਾਂ ਬਹੁਤ ਉਡਾਉਂਦੇ ਸੀ। ਕੇਰਾਂ VCR ਸਾਡੇ ਸ਼ੋਰੀ ਕਿਆਂ ਨੇ ਚਲਾਇਆ, ਉੱਥੇ ਮੈਨੂੰ ਅੱਜ ਵੀ ਯਾਦ ਆ, ਸ਼ਕਤੀ ਫਿਲਮ ਚੱਲਦੀ ਸੀ ਲੰਬੂ ਦੀ। ਤੇ ਉਹ ਮੈਨੂੰ ਹੁਣ ਵੀ ਯਾਦ ਆ ਵੀ ਪੇਟੀਆਂ ਜਿਹੀਆਂ ਵੇਚਦੀ ਅਮਰੀਸ਼ ਪੁਰੀ, ਉਹ ਕਰੇਨ ਜਿਹੀ ਲੈ ਕੇ ਉਹ ਆ ਜਾਂਦਾ ਤੇ ਮੈਨੂੰ ਆਵਾਜ਼ ਪੈ ਗਈ। ਮੇਰਾ ਬੇਲੀ ਸੀਗਾ ਟੀਟੂ, ਉਹ ਕਹਿੰਦਾ ਵੀ ਤੈਨੂੰ ਡੈਡੀ ਸੱਦਦਾ ਤੇਰਾ। ਮੈਂ ਸਕੂਲੋਂ ਭੱਜ ਕੇ ਗਿਆ ਸੀ ਫਿਲਮ ਦੇਖਣ। ਤੇ ਮੈਨੂੰ ਹੁੰਦਾ ਸੀਗਾ ਵੀ ਜ਼ਿੰਦਗੀ ਫੇਰ ਹੀ ਸਫਲ ਹੈ ਵੀ ਜੇ ਲੰਬੂ ਦੀਆਂ ਪੰਜ ਫਿਲਮਾਂ ਦੇਖਾਂਗੇ ਨਾ, ਅੰਧਾ ਕਾਨੂੰਨ, ਦੇਸ਼ ਪ੍ਰੇਮੀ, ਮਿਸਟਰ ਨਟਵਰ ਲਾਲ ਤੇ ਸ਼ਕਤੀ ਉਹਨਾਂ ਚੋਂ ਇੱਕ ਸੀਗੀ। ਮੈਂ ਜਾ ਵੜਿਆ। ਉਹ ਡੈਡੀ ਨੇ ਫਿਰ ਮੈਨੂੰ ਬਸ ਰਾਹ 'ਚ ਆਉਂਦਿਆਂ, ਮੰਮੀ ਨੂੰ ਤਾਂ ਸਾਡੇ ਚਾਚੀ ਸੀਗੀ, ਉਹਦੇ ਪੈਰੀਂ ਹੱਥ ਲਾ ਕੇ ਉੱਥੇ ਖੜ੍ਹ ਗਈ। ਤੇ ਜਦੋਂ ਤੀਕਰ ਮੈਂ, ਮੰਮੀ ਮੇਰੇ 15 ਕੁ ਮਿੰਟਾਂ ਬਾਅਦ ਘਰੇ ਆਏ ਤੇ ਮੈਂ ਭੜੋਲੇ ਵਰਗਾ ਕੀਤਾ ਪਿਆ ਸੀ, ਬਹੁਤ ਕੁੱਟਿਆ ਡੈਡੀ ਨੇ ਮੇਰੇ ਨੇ। ਸੋ ਇਹ ਮੈਨੂੰ ਐਂ ਲੱਗਦਾ ਹੁੰਦਾ ਵੀ ਇਹ ਕਲਚਰ ਹੀ ਆ ਸਾਡਾ। ਕਈ ਗੱਲਾਂ ਹੀ ਆ, ਤੁਸੀਂ ਇਹਦੇ 'ਚ ਇਹ ਪਿਓ ਵੀ ਦੇਖੋਗੇ ਵੀ ਜਿਹੜਾ ਕੁੱਟਦਾ ਰਹਿੰਦਾ, ਉਹ ਪਿਓ ਵੀ ਦੇਖੋਗੇ ਜਿਹੜਾ ਤਰਸਦਾ ਕੁੱਟਣ ਨੂੰ, ਉਹ ਜਵਾਕ ਵੀ ਦੇਖੋਗੇ ਜਿਨ੍ਹਾਂ ਨੂੰ ਛਿੱਤਰ ਖਾ ਕੇ ਸਵਾਦ ਆਉਂਦਾ, ਉਹ ਜਵਾਕ ਵੀ ਦੇਖੋਗੇ ਜਿਹੜੇ ਕਹਿੰਦੇ ਵੀ ਨਹੀਂ ਕੁੱਟਣਾ ਚਾਹੀਦਾ। ਕਰ ਕਰਾ ਕੇ ਜਿਹੜਾ ਇਹਦਾ ਨਤੀਜਾ ਨਿਕਲਦਾ, ਉਹ ਨਿਕਲਦਾ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਵੀ ਬੱਚਿਆਂ ਨੂੰ ਪਿਆਰ ਨਾਲ, ਤਰੀਕੇ ਨਾਲ ਸਾਨੂੰ ਕਿਵੇਂ ਟੈਕਲ ਕਰਨਾ ਚਾਹੀਦਾ। ਔਰ ਮੈਨੂੰ ਬਹੁਤ ਵਾਰੀ ਗੱਲ ਹੁੰਦੀ ਸੀਗੀ, ਜਾਂ ਮੈਂ ਕਿਸੇ ਕ੍ਰੀਏਟਿਵ ਬੰਦਿਆਂ 'ਚ ਜਾਂ ਕਿਤੇ ਸਾਹਿਤ ਸਭਾ ਜਾ ਵੜਿਆ, ਜਾਂ ਮੈਂ ਬੰਬੇ ਜਾਂਦਾ ਸੀ, ਜਾਂ ਕਿਤੇ ਗੱਲ ਚੱਲਦੀ ਸੀ, ਜਾਂ ਔਲਖ ਸਾਹਿਬ ਸੀਗੇ, ਵੀ ਪੰਜਾਬੀ ਦੇ ਵਿੱਚ ਬੱਚਿਆਂ ਨੂੰ ਲੈ ਕੇ ਨਹੀਂ ਫਿਲਮਾਂ ਬਣਦੀਆਂ ਪਈਆਂ। ਵੀ ਆਮਿਰ ਖਾਨ ਸਾਹਿਬ ਨੇ ਬਣਾਈ ਸੀ ਤਾਰੇ ਜ਼ਮੀਨ ਪਰ, ਔਰ ਅਸੀਂ ਜੇ ਇਰਾਨੀ ਸਿਨੇਮੇ ਵੱਲੀ ਜਾਈਏ, ਮਾਜਿਦ ਮਜੀਦੀ ਸਾਹਿਬ ਬਣਾਉਂਦੇ ਹੁੰਦੇ, ਔਰ ਵੀ ਇੱਧਰ ਨਹੀਂ ਬਣਦੀਆਂ। ਇਹ ਜਦੋਂ ਹੀ ਮੈਨੂੰ ਬਾਈ ਜੀ ਨਾਲ ਮੇਰੀ ਗੱਲ ਹੋਈ, ਕਹਿੰਦੇ ਪ੍ਰਿੰਸ ਤੈਨੂੰ ਵੀ ਤੇਰੀ ਲੀਹ ਤੋਂ ਹਟ ਕੇ ਕਰੈਕਟਰ ਕਰਾਉਣਾ, ਵੀ ਤੇਰੇ 'ਚ ਜਿਹੜਾ ਇੱਕ ਕਾਮੇਡੀ ਵਾਲਾ ਇੱਕ ਅੱਡ ਤੜਕਾ ਹੈਗਾ ਨਾ, ਉਹ ਵੀ ਆਪਾਂ ਯੂਜ਼ ਕਰਨਾ। ਮੈਂ ਕਿਹਾ ਜੀ ਠੀਕ ਹੈ। ਮੈਨੂੰ ਜਦੋਂ ਲਾਈਨ ਸੁਣਾਈ ਨਾ, ਮੈਨੂੰ ਬੜੀ ਅੰਦਰੋਂ ਖੁਸ਼ੀ ਹੋਈ ਵੀ ਬੱਚਿਆਂ ਦੇ ਲਈ ਫਿਲਮ ਇੱਕ ਆਈ ਹੈ, ਜਿਹਦੇ 'ਚ ਸ਼ਿੰਦਾ, ਗੁਰੀ ਆ, ਹੋਰ ਪਿੰਡ ਦੇ ਬਹੁਤ ਜਵਾਕ ਆ, 60-70 ਜਵਾਕ ਹੋਰ ਹੈਗੇ ਆ। ਤੇ ਇਹ ਆਪਣੀ ਪੰਜਾਬੀ ਦੇ ਵਿੱਚ ਜਿਹੜੀ ਆ ਬੱਚਿਆਂ ਨੂੰ ਲੈ ਕੇ ਜੋ ਇਹ ਫਿਲਮ ਹੈ। ਔਰ ਬਾਕੀ ਹੁਣ ਜ਼ਿਆਦਾ ਗੱਲ ਆਉਂਦੀ ਨਹੀਂ ਪਈ ਮੈਨੂੰ, ਜ਼ਿਆਦਾ ਬੋਲ ਗਿਆ ਲੰਬਾ, ਠੀਕ ਹੈ।